ਇਹ ਹਲਦੀ ਚੋਆਈ ਦੀ ਗੱਡੀ ਆ ਮੈਂ ਚਿਕਸ ਲੈ ਕੇ ਜਾ ਰਿਹਾ ਹਾਂ ਬਰੰਪੁਰ ਰਾਮਪੁਰੇ ਕਿਕਰ ਬਹੁਤ ਡਾਊਨ ਹੈ ਮੈਂ ਇਧਰ ਆ ਰਿਹਾ ਹਾਂ ਕਾਲਾਨੌਰ ਸਾਈਡ ਤੋਂ ਕਿਕਰ ਬਹੁਤ ਡਾਊਨ ਹੈ ਤੇ ਅੱਗੋਂ ਕਾਰ ਆ ਰਹੀ ਬਹੁਤ ਤੇਜ਼ ਹੈ ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ ਤੇ ਗੱਡੀ ਥੋੜੀ ਜੀ ਥਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਿਕਰ ਨਾਲ ਖਾ ਗਈ ਤੇ ਕਿਕਰ ਨਾਲ ਖਾ ਕੇ ਗੱਡੀ ਜਿਹੜੀ ਆ ਉਹ ਇਧਰ ਨੂੰ ਘੁੰਮ ਗਈ ਨਹਿਰਾਂ ਵੱਲ ਨੂੰ ਤੇ ਗੱਡੀ ਨਹਿਰਾਂ ਤੇ ਚੱਲ ਗਈ ਸਰ ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋਇਆ ਹਾਂਜੀ ਘੱਟ ਨਹੀਂ ਨਹੀਂ ਸਰ ਥੋੜੀ ਜੀ ਲੱਤ ਕੇ ਜਿਹੜਾ ਸੀਗਾ ਉਹ ਡਰਾੜੋ ਗਿਆ ਕਾਲਚਾਰ ਕਰ ਸਾਰੇ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹੋਣੀ ਦੂਜੇ ਪੱਜ ਗਿਆ ਇਹ ਤਾਂ ਉਹਨੇ ਗੱਡੀ ਭਜਾ ਲਈ ਜੀ ਗਗਨਦੀਪ ਸਿੰਘ ਮੇਰਾ ਨਾਮ ਹੈ ਕਿ ਮੈਂ ਪੋਲਟਰੀ ਫਾਰਮਰ ਆ ਜੀ ਅਜਨਾਲਾ ਤੋਂ ਹਲਦੀ ਚੋਏ ਦੀ ਚਿਕਸ ਦੀ ਗੱਡੀ ਇੱਕ ਦਿਨ ਦਾ ਬੱਚਾ ਸੀਗਾ ਚੂਹਾ ਸੀਗਾ ਤੇ ਵਿੱਚ ਉਹ ਲੈ ਕੇ ਭਰਾਮਪੁਰ ਦੇ ਰਾਮਪੁਰ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ ਅਗਲੇ ਤਰਫ ਤੋਂ ਗੱਡੀ ਆ ਰਹੀ ਸੀ ਕਿ ਇਸ ਤਰਫ ਸੇ ਜਾ ਰਹੀ ਸੀ ਆਪਣੀ ਟਰੱਕ ਜਾ ਰਿਹਾ ਸੀਗਾ ਤੇ ਆ ਕਿਕਰ ਦੇ ਕਰਕੇ ਥੋੜੀ ਜੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇਧਰ ਨੂੰ ਪਲਟ ਗਈ ਹੈ ਵਿੱਚ ਚਲੀ ਗਈ ਹੈ ਨਹਿਰ ਦੇ ਔਰ ਜਿਹਦੇ ਕਰਕੇ ਵਿੱਚ 9-10 ਲੱਖ ਦਾ ਮਾਲ ਸੀਗਾ ਜਿਹਦੇ ਵਿੱਚੋਂ 70% ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ ਔਰ ਜਿਹੜਾ ਥੋੜਾ ਬੋਤਾ ਬਚਿਆ ਉਹ ਵੀ ਸਮਝ ਲਓ ਕਿ ਬਚਣਾ ਨਹੀਂ ਹਾਂਜੀ ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਂਟਾਂ ਕੀਤੀਆਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੀਟ ਪਾਤੀ ਪਰ ਅਜੇ ਤੱਕ ਪ੍ਰਸ਼ਾਸਨ ਨੇ ਤਾਂ ਕੋਈ ਹੱਲ ਨਹੀਂ ਕੀਤਾ ਇਥੋਂ ਤੱਕ ਕਿ ਇੱਕ 10 ਰੁਪਏ ਦਾ ਕੋਈ ਦਾ ਰਿਫਲੈਕਟਰ ਵੀ ਲਾ ਸਕਦੇ ਇਸੇ ਘਰ ਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਡੱਕਣ ਵਾਸਤੇ ਕੋਈ ਕੋਈ ਆਪਣਾ ਰਖਤੇ ਆ ਇਹਨਾਂ ਨਾਲ ਕੋਈ ਰਿਫਲੈਕਟਰ ਲਾਇਆ ਆ ਔਰ ਕਈ ਵਾਰ ਤੇ ਗੰਨੇ ਦੀਆਂ ਟਰਾਲੀਆਂ ਵੀ ਪਲਟੀਆਂ ਨੇ ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ ਤੇ ਪ੍ਰਸ਼ਾਸਨ ਇਹ ਤੇ ਸੁੱਤਾ ਪਿਆ ਆ ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇ ਹੀ ਜਾਂਦੇ ਆ ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹਾਲ ਹੋਇਆ ਕੋਈ ਹਾਲਾਤ ਦਾ ਹੱਲ ਨਹੀਂ ਹੋਇਆ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ ਮੰਮੀ ਸੜਕ ਬਣੀ ਆ ਪਰ ਦਰਖਤ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿੰਨੇ 70% ਸੜਕ ਨੂੰ ਮੱਲੇ ਆ ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ ਮਿਹਰਬਾਨ ਮੇਰਾ ਨਾਮ ਪਰਮਿੰਦਰ ਸਿੰਘ ਆ ਮੈਂ ਬਹੁਪੁਰ ਫਗਾਨਾ ਦਾ ਰਹਿਣ ਵਾਲਾ ਆ ਇਹ ਗੰਨੇ ਦੀ ਟਾਲੀਆਂ ਵੀ ਆਉਂਦੀਆਂ ਇਹ ਨੁਕਸਾਨ ਬਹੁਤ ਕਰਦਾ ਹੈ ਤੇ ਇਹ ਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਤੇ ਪਟਾਉਣਾ ਚਾਹੀਦਾ ਹੈ ਵੀਰ ਦਾ ਵੀ ਨੁਕਸਾਨ ਹੋਇਆ ਇਹ ਦੱਚ ਆਦਾ ਆਦਾ ਹੈ ਤੇ ਅਗੋਂ ਕਿਕਰ ਦਿਖਿਆ ਨਹੀਂ ਨੇੜੀ ਬਹੁਤ ਹੀ ਦਿਖਿਆ ਨਹੀਂ ਇਹ ਨੁਕਸਾਨ ਬਹੁਤ ਕਰਦਾ ਹੈ ਤੇ ਇਹਨੂੰ ਚਾਹੀਦਾ ਸਟ੍ਰੈਸਰ ਨੂੰ ਚਾਹੀਦਾ ਹੈ ਹਟਾਉਣਾ ਚਾਹੀਦਾ ਪ੍ਰਾਪਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز